ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸ਼ੈਟਿਕਾ ਪੇਨ ਬਾਰੇ। ਜਿਉਂ-ਜਿਉਂ ਆਪਾਂ ਨੂੰ ਟੈਕਨੋਲੋਜੀ ਜਾਂ ਇਹ ਕਹਿ ਲਓ ਵੀ ਸੁੱਖ ਸਹੂਲਤਾਂ ਵੱਧ ਰਹੀਆਂ ਨੇ, ਉਸੇ ਤਰ੍ਹਾਂ ਆਪਣੇ ਨਾਲ ਦਰਦ ਵੀ ਆਪਣੇ ਨਾਲ ਹੀ ਚੱਲ ਪਏ ਨੇ, ਕਿਉਂਕਿ ਆਪਾਂ ਜੋ ਅੱਗੇ ਆਪਾਂ ਕੰਮ ਕਰਦੇ ਸੀ, ਨੀਚੇ ਬੈਠ ਕੇ ਉੱਠ ਖੜ੍ਹਦੇ ਸੀ, ਸਾਰਾ ਘਰ ਦਾ ਕੰਮ ਖੁਦ ਕਰਦੇ ਸੀ, ਉਹੀ ਹੁਣ ਆਪਾਂ ਕੰਮ ਘੱਟ ਕਰਨ ਲੱਗ ਗਏ ਹਾਂ ਔਰ ਆਪਾਂ ਸੁੱਖ ਸਹੂਲਤਾਂ ਵੱਲ ਜ਼ਿਆਦਾ ਤੁਰ ਪਏ ਹਾਂ, ਕਿਉਂਕਿ ਆਪਾਂ ਕਸਰਤ ਨਹੀਂ ਕਰਦੇ, ਆਪਣਾ ਖਾਣ ਪਾਣ ਸਾਰਾ ਹੀ ਉਲਟ ਹੋ ਗਿਆ। ਇਸੇ ਕਰਕੇ ਆਪਣੇ ਲੱਕ 'ਚ ਦਰਦ, ਸ਼ੈਟਿਕਾ ਪੇਨ ਹੋਣੀ ਸਟਾਰਟ ਹੋ ਜਾਂਦੀ ਹੈ, ਸਪੈਸ਼ਲੀ ਜਦੋਂ ਆਪਾਂ ਆਪਣੇ ਕੰਮ ਤੇ ਹੁੰਦੇ ਹਾਂ। ਸੋ ਤੁਸੀਂ ਘਬਰਾਉਣਾ ਨਹੀਂ। ਪਹਿਲੀ ਗੱਲ, ਕਦੇ ਵੀ ਦਰਦ ਹੋਵੇ ਪਹਿਲਾਂ ਉਸ ਨੂੰ ਨਾਰਮਲੀ ਪੰਜ ਛੇ ਦਿਨ ਦੇਖੋ। ਉਸ ਨੂੰ ਤਾਜ਼ਾ ਤਾਜ਼ਾ ਦਰਦ ਹੈ ਤਾਂ ਉਸ ਤੇ ਬਰਫ਼ ਦਾ ਸੇਕ ਕਰੋ, ਪੁਰਾਣਾ ਦਰਦ ਹੈ ਤਾਂ ਉਸ ਨੂੰ ਹੌਟ ਪੈਕ ਦਿਓ ਗਰਮ ਪਾਣੀ ਵਾਲੀ ਬੋਤਲ ਨਾਲ, ਕੋਈ ਵੀ ਬਿਜਲੀ ਵਾਲਾ ਸੇਕ ਨਾ ਦਿਓ। ਤੁਸੀਂ ਸ਼ੈਟਿਕਾ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਹਮੇਸ਼ਾ ਆਪਣਾ ਬਲੱਡ ਪ੍ਰੈਸ਼ਰ, ਆਪਣਾ ਸ਼ੂਗਰ, ਆਪਣਾ ਥਾਇਰਾਇਡ, ਇਹਨਾਂ ਗੱਲਾਂ ਦਾ ਵੀ ਧਿਆਨ ਰੱਖੋ। ਕਈ ਵਾਰੀ ਇਹ ਚੀਜ਼ਾਂ ਜ਼ਿਆਦਾ ਹੋਣ ਤਾਂ ਵੀ ਆਪਣੇ ਆਪਣੇ ਨਾਲ ਸ਼ੈਟਿਕਾ ਦਾ ਦਰਦ ਸ਼ੁਰੂ ਹੋ ਜਾਂਦਾ ਹੈ, ਅਗਰ ਇਹ ਚੀਜ਼ਾਂ ਦੇ ਵਿੱਚ ਵਧਾਓ ਘਟਾਓ ਆਉਂਦਾ ਹੈ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਨੂੰ ਇੰਸਟਾਗ੍ਰਾਮ, ਸਾਨੂੰ ਫੇਸਬੁੱਕ ਔਰ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀ ਸ਼ੈਟਿਕਾ ਪੇਨ ਦੀਆਂ ਉਹ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਿਰਫ ਚਾਰ ਕਸਰਤਾਂ ਨੇ, ਅਗਰ ਤੁਸੀਂ ਇਹ ਕਸਰਤਾਂ ਕਰ ਲਓਗੇ ਤਾਂ ਸ਼ੈਟਿਕਾ ਦੇ ਦਰਦ ਨੂੰ ਤੁਸੀਂ ਆਰਾਮ ਦੇ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਤੁਸੀਂ ਸਿੱਧੇ ਪੈ ਜਾਓਗੇ ਔਰ ਤੁਸੀਂ ਸਭ ਤੋਂ ਪਹਿਲਾਂ ਆਪਣਾ ਇੱਕ ਗੋਡਾ ਅੱਡੀ ਘੜੀਸ ਕੇ ਇਦਾਂ ਛਾਤੀ ਦੇ ਨਾਲ ਲਾਉਣਾ, ਇਦਾਂ ਕਰਕੇ, ਔਰ ਇੱਥੇ ਤੁਸੀਂ ਹੋਲਡ ਕਰਨਾ ਇਸ ਨੂੰ ਪੰਦਰਾਂ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਜਦੋਂ ਪੰਦਰਾਂ ਸੈਕਿੰਡ ਹੋ ਗਏ, ਅੱਡੀ ਘੜੀਸ ਕੇ ਲੱਤ ਸਿੱਧੀ ਕਰ ਦਿਆਂਗੇ। ਇਸੇ ਤਰ੍ਹਾਂ ਦੂਸਰੀ ਸਾਈਡ ਕਰਾਂਗੇ ਔਰ ਇਸ ਨੂੰ ਵੀ ਛਾਤੀ ਦੇ ਨਾਲ ਲਾਵਾਂਗੇ ਔਰ ਇੱਥੇ ਪੰਦਰਾਂ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਪੂਰਾ ਜ਼ੋਰ ਦੀ ਗੋਡਾ ਛਾਤੀ ਦੇ ਨਾਲ ਲਾ ਕੇ ਰੱਖਣਾ ਔਰ ਪੰਦਰਾਂ ਗਿਣਨੇ ਆ। ਫਿਰ ਜਦੋਂ ਛੱਡ ਦੇਣਾ, ਅੱਡੀ ਘੜੀਸ ਕੇ ਲੱਤ ਸਿੱਧੀ ਕਰ ਦੇਣੀ ਆ। ਪਰ ਪਹਿਲਾਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ ਕਰਾਂਗੇ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ।
ਹੁਣ ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਦੋਨੋਂ ਅੱਡੀਆਂ ਘੜੀਸ ਕੇ ਔਰ ਆਪਣੀ ਛਾਤੀ ਦੇ ਨਾਲ ਲਾ ਦੇਣੀਆਂ ਨੇ ਔਰ ਸਿਰ ਥੱਲੇ ਰਹੇਗਾ। ਇੱਥੇ ਹੋਲਡ ਕਰਾਂਗੇ ਪੂਰੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਫਿਰ ਆਪਾਂ ਸਿੱਧੇ ਕਰ ਦੇਣਾ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਔਰ ਇਸ ਦੇ ਵੀ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ। ਇਹ ਹੋ ਗਈ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਤੁਹਾਨੂੰ ਦੋ ਸਟ੍ਰੈਚ ਸਿਖਾਉਣੇ। ਸਟ੍ਰੈਚ ਕਿਹੜੇ ਕਿਹੜੇ ਆ? ਦੇਖੋ, ਸਭ ਤੋਂ ਪਹਿਲਾਂ ਤਾਂ ਫਿਗਰ ਆਫ ਫੋਰ ਚ ਆ ਜਾਵਾਂਗੇ, ਫਿਰ ਸੱਜੀ ਲੱਤ ਅੱਗੇ ਲੈ ਜਾਣੀ ਹੈ ਔਰ ਖੱਬੀ ਲੱਤ ਪਿੱਛੇ ਇਸ ਤਰ੍ਹਾਂ। ਦੇਖੋ, ਸੱਜੀ ਲੱਤ ਅੱਗੇ ਲੈ ਗਏ, ਖੱਬੀ ਲੱਤ ਪਿੱਛੇ ਔਰ ਉੱਪਰ ਦੇਖਣ ਦੀ ਕੋਸ਼ਿਸ਼। ਇਸ ਜਗ੍ਹਾ ਤੇ ਪ੍ਰੋਪਰ ਤੁਹਾਡੇ ਖਿੱਚ ਪਏਗੀ ਔਰ ਇੱਥੇ ਤੁਸੀਂ ਪੂਰੇ ਪੰਤਾਲੀ ਸੈਕਿੰਡ ਹੋਲਡ ਕਰਨਾ। ਪੰਤਾਲੀ ਸੈਕਿੰਡ ਕਿਵੇਂ ਗਿਣੋਗੇ? ਪੰਤਾਲੀ ਗਿਣ ਲਾਂਗੇ ਆਪਾਂ, ਗਿਣਦੇ ਹਾਂ ਆਪਾਂ, ਕੁਝ ਨਹੀਂ ਹੁੰਦਾ। ਚਲੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਪੰਤਾਲੀ। ਸੋ then relax, ਤੁਹਾਨੂੰ ਬਹੁਤ ਆਰਾਮ ਮਿਲੂਗਾ। ਇਹ ਕਸਰਤ ਤੁਸੀਂ ਪਰ ਕਰਨੀ ਦੋਨੋਂ ਸਾਈਡ ਆ, ਇਹ ਨਹੀਂ ਵੀ ਇੱਕ ਸਾਈਡ ਦਰਦ ਹੈ ਔਰ ਦੂਸਰੀ ਸਾਈਡ ਨਹੀਂ ਕਰਾਂਗੇ। ਇੱਧਰ ਵੀ ਪੰਤਾਲੀ ਗਿਣਨੇ ਆ, ਉਹ ਟਾਈਮ ਵੇਸਟ ਵਾਲੀ ਗੱਲ ਹੋ ਜਾਏਗੀ। ਦੋਨੋਂ ਸਾਈਡ ਤੁਸੀਂ ਇਹ ਕਰੋ, ਤਿੰਨ ਵਾਰੀ ਇੱਧਰ, ਤਿੰਨ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਫਿਗਰ ਆਫ ਫੋਰ ਸਟ੍ਰੈਚ। ਦੇਖੋ, ਤੁਸੀਂ ਇੱਦਾਂ ਪੈ ਗਏ ਔਰ ਦੋਨੋਂ ਗੋਡੇ ਮੋੜ ਲੈਣੇ ਆ ਔਰ ਇਹ ਗੋਡਾ ਦੂਸਰੇ ਗੋਡੇ ਦੇ ਉੱਪਰ ਰੱਖ ਦਾਂਗੇ ਔਰ ਦੋਨਾਂ ਵਿਚਾਲ ਦੀ ਹੱਥ ਲੈ ਕੇ ਦੂਜਾ ਗੋਡਾ ਛਾਤੀ ਦੇ ਨਾਲ ਲਾ ਦੇਣਾ। ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਵੀ ਤੁਸੀਂ ਪੰਤਾਲੀ ਸੈਕਿੰਡ ਹੋਲਡ। ਫਿਰ ਰੱਖਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ।
ਬਸ then relax ਹੋ ਜਾਣਾ। ਇਹ ਕਸਰਤ ਵੀ ਤਿੰਨ ਸੈੱਟ ਇੱਕ ਪਾਸੇ, ਤਿੰਨ ਸੈੱਟ ਇੱਕ ਪਾਸੇ ਲਾਉਣੇ ਆ। ਦੂਸਰੀ ਸਾਈਡ ਵੀ ਇਦਾਂ ਕਰਕੇ ਕਰਾਂਗੇ ਔਰ ਇੱਥੇ ਵੀ ਪੰਤਾਲੀ ਕਰਾਂਗੇ। ਸੋ ਇਹ ਹੋ ਗਈਆਂ ਤੁਹਾਡੀਆਂ ਚਾਰ ਕਸਰਤਾਂ। ਸਾਰੀਆਂ ਕਸਰਤਾਂ ਕਰੋ, ਨਾਲ ਸੇਕ ਦਿਓ, ਤੁਸੀਂ ਸ਼ੈਟਿਕਾ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਔਰ ਆਪਣੀ ਡਾਈਟ ਦਾ ਵੀ ਧਿਆਨ ਰੱਖੋ, ਹਾਈ ਪ੍ਰੋਟੀਨ ਡਾਈਟ ਖਾਇਆ ਕਰੋ। ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੈ। ਜਿਵੇਂ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਆਂਡੇ ਖਾਓ ਔਰ ਚਿਕਨ ਖਾਓ। ਅਗਰ ਤੁਸੀਂ ਨਹੀਂ ਹੈਗੇ, ਅਗਰ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਦੁੱਧ ਪੀਓ, ਮੱਖਣ ਖਾਓ, ਦਹੀਂ ਖਾਓ। ਇਹ ਚੀਜ਼ਾਂ ਤੁਸੀਂ ਆਪਦੀ ਲਾਈਫ ਦੇ ਵਿੱਚ ਐਡ ਕਰ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਕੀਤੀਆਂ ਨੇ, ਤੁਹਾਨੂੰ ਜਲਦ ਆਰਾਮ ਵੀ ਮਿਲੇਗਾ ਔਰ ਅਗਰ ਤੁਹਾਨੂੰ ਆਰਾਮ ਮਿਲਿਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।